ਪੰਜਾਬੀ ਅਕਾਦਮੀ ਦਿੱਲੀ ਵੱਲੋਂ ਭਾਈ ਵੀਰ ਸਿੰਘ ਸਾਹਿਤ ਸਦਨ ਗੋਲ ਮਾਰਕੀਟ ਵਿੱਚ ਕਰਵਾਏ ਗਏ ਕੌਮੀ ਕਵੀ ਦਰਬਾਰ ਦੌਰਾਨ ਨਵੀਂ ਪੀੜ੍ਹੀ ਦੇ ਕਵੀਆਂ ਨੇ ਰੰਗ ਬੰਨ੍ਹਿਆ ਅਤੇ ਆਪਣੀਆਂ ਨਜ਼ਮਾਂ ਵਿੱਚ ਨਵੇਂ ਵਿਸ਼ੇ ਛੋਹੇ। ਸਮਾਗਮ ਦੀ ਪ੍ਰਧਾਨਗੀ ਪੰਜਾਬੀ ਅਕਾਦਮੀ ਦੇ ਮੀਤ ਚੇਅਰਮੈਨ ਹਰਸ਼ਰਨ ਸਿੰਘ ਬੱਲੀ ਨੇ ਕੀਤੀ। ਅਕਾਦਮੀ ਦੇ ਸਕੱਤਰ ਅਜੇ ਅਰੋੜਾ ਅਤੇ ਭਾਈ ਵੀਰ ਸਿੰਘ ਸਾਹਿਤ ਸਦਨ ਦੇ ਆਗੂ ਡਾਕਟਰ ਮਹਿੰਦਰ ਸਿੰਘ ਵੀ ਮੌਜੂਦ ਸਨ। ਕਵੀ ਦਰਬਾਰ ਵਿੱਚ ਇੰਦਰਜੀਤ ਸਿੰਘ, ਸਤਨਾਮ ਕੌਰ, ਸੁਨੀਲ ਕੁਮਾਰ, ਸੋਨੀਆ ਕੌਰ, ਕਮਲਜੀਤ ਕੌਰ, ਗੁਰਬਿੰਦਰ ਕੌਰ, ਜਸਪ੍ਰੀਤ ਕੌਰ, ਜਸਵੀਰ ਕੌਰ, ਪ੍ਰਵੀਨ ਕੌਰ, ਮੰਜੂ ਬਾਲਾ, ਮਨਜੀਤ ਇੰਦਰਪਾਲ ਸਿੰਘ ਅਤੇ ਰੌਸ਼ਨ ਲਾਲ ਨੇ ਆਪਣੀਆਂ ਕਵਿਤਾਵਾਂ ਪੇਸ਼ ਕੀਤੀਆਂ। ਬਲੀ ਨੇ ਕਿਹਾ ਕਿ ਅਕਾਦਮੀ ਵੱਲੋਂ ਅੱਗੇ ਵੀ ਅਜਿਹੇ ਪ੍ਰੋਗਰਾਮ ਉਲੀਕੇ ਜਾਣਗੇ।
ਬਸੰਤ ਪੰਚਮੀ ਦਾ ਤਿਉਹਾਰ ਹੈ। ਪੰਜਾਬੀ ਅਕਾਦਮੀ ਦਾ ਕੰਮ ਹੀ ਇਹੀ ਹੈ ਕਿ ਹੈ ਪੰਜਾਬੀਆਂ ਦੇ ਤਿਉਹਾਰ ਮਨਾਈਏ, ਤੇ ਸਾਡਾ ਜੋ ਕਵੀ ਦਰਬਾਰ ਸੀ, ਸਾਰੇ ਇਨ ਹਾਊਸ ਕਵੀ ਸੀ ਔਰ ਸਾਰਿਆਂ ਨੇ ਬਹੁਤ ਵਧੀਆ ਹਿੱਸਾ ਲਿੱਤਾ ਔਰ ਤੁਸੀਂ ਦੇਖ ਹੀ ਰਹੇ ਹੋ, ਸਾਰੇ ਬਸੰਤ ਵਿੱਚ ਰੰਗੇ ਹੋਏ ਸੀ।
ਸਭ ਨੂੰ ਬਸੰਤ ਪੰਚਮੀ ਦੇ ਮੌਕੇ ਤੇ ਲੱਖ ਲੱਖ ਵਧਾਈਆਂ ਦਿੰਦਾ। ਇਹ ਬਸੰਤ ਦਾ ਸਮੇਂ ਹੈ, ਖੇੜੇ ਦਾ, ਖੁਸ਼ੀਆਂ ਦਾ ਸਮੇਂ ਹੈ, ਬਟ ਕਿੱਥੇ ਨਾ ਕਿੱਥੇ ਸਾਡੇ ਭਰਾ ਜਿਹੜੇ ਬਾਰਡਰ ਤੇ ਇਸ ਟਾਈਮ ਜੂਝਦੇ ਪਏ ਨੇ, ਮੈਂ ਸਭ ਨੂੰ ਇਹ ਨਿਵੇਦਨ ਕਰਾਂਗਾ ਕਿ ਉਨ ਭਰਾਵਾਂ ਦਾ ਸਹਿਯੋਗ ਕਰੋ। ਉਹ ਜਿਹੜੀ ਆਪਣੀ ਮੰਗਾਂ ਰੱਖ ਰਹੇ ਨੇ, ਉਹਨਾਂ ਦਾ ਸਹਿਯੋਗ ਕਰਕੇ ਸਾਨੂੰ ਸਭ ਨੂੰ ਰਲ ਮਿਲ ਕੇ ਉਹਨਾਂ ਦਾ ਪੂਰੀ ਤਰ੍ਹਾਂ ਸਹਿਯੋਗ ਕਰਨਾ ਚਾਹੀਦਾ ਹੈ, ਤਾਂ ਕਿ ਜੋ ਉਹਨਾਂ ਦੀ ਮੰਗਾਂ ਹਨ ਉਹ ਪੂਰੀਆਂ ਹੋਣ ਔਰ ਸਾਡੇ ਪੂਰੇ ਸਿੱਖ ਪੰਥ ਵਿੱਚ ਖੁਸ਼ੀਆਂ ਖੇੜੇ ਹੋਣ, ਕਿਉਂਕਿ ਉਹ ਭਰਾ ਖੁਸ਼ੀਆਂ ਖੇੜੇ ਦੇ ਟਾਈਮ ਸੰਘਰਸ਼ ਕਰ ਰਹੇ ਨੇ। ਮੇਰੀ ਸਭੀ ਨੂੰ ਇਹੀ ਬੇਨਤੀ ਹੈ।
ਬਸੰਤ ਪੰਚਮੀ ਦਾ ਤਿਉਹਾਰ ਬੜੇ ਹੀ ਚਾਅ ਦੇ ਨਾਲ ਮਨਾਇਆ ਗਿਆ। ਅੱਜ ਸਾਰੇ ਟੀਚਰਸ ਵੱਲੋਂ ਕਵਿਤਾ ਕਵੀ ਦਰਬਾਰ ਕਰਾਇਆ ਗਿਆ ਤੇ ਕਵੀ ਦਰਬਾਰ ਵਿੱਚ ਸਾਰੇ ਟੀਚਰਸ ਨੇ ਆਪਣੇ ਵੱਲੋਂ ਕਵੀ ਕਵਿਤਾਵਾਂ ਸੁਣਾਈਆਂ ਤੇ ਇਸ ਤਿਉਹਾਰ ਨੂੰ ਹੋਰ ਸ਼ਾਨ ਨਾਲ, ਹੋਰ ਚਾਅ ਦੇ ਨਾਲ ਮਨਾਇਆ ਗਿਆ। ਪੰਜਾਬੀ ਅਕੈਡਮੀ ਦਾ ਇਹ ਜਿਹੜਾ ਕੀਤਾ ਗਿਆ ਕੰਮ ਹੈ, ਉਹ ਹਮੇਸ਼ਾ ਹਮੇਸ਼ਾ ਲਈ ਯਾਦ ਰੱਖਿਆ ਜਾਏਗਾ।